ਕੀ ਤੁਸੀਂ ਵੀ ਦੇਖ ਰਹੇ ਹੋ ਯੂਕੇ ਵਿੱਚ ਸਸਤੇ ਘਰ? ਤਾਂ ਮਿਲ ਜੂਗਾ। ਨਾਰਦਰਨ ਆਇਰਲੈਂਡ ਵਿੱਚ 600-700 ਪਾਉਂਡ ਦਾ ਪੂਰਾ ਘਰ ਮਿਲ ਜਾਂਦਾ ਹੈ, 2 ਬੈਡਰੂਮ, 3 ਬੈਡਰੂਮ ਘਰ। ਸਭ ਤੋਂ ਸਸਤੇ ਘਰ ਆ ਇੱਥੇ, ਇੰਗਲੈਂਡ ਨਾਲੋਂ ਬਹੁਤ ਸਸਤੇ ਘਰ ਆ ਇੱਥੇ। ਅੱਜ ਆਪਣਾ ਆਇਆ ਪਾਰਸਲ ਇੰਡੀਆ ਤੋਂ। ਪਾਰਸਲ ਲੈ ਕੇ ਫਿਰ ਆਪਾਂ ਜਾਵਾਂਗੇ ਘਰ ਨੂੰ। ਆਹ ਸਾਡੇ ਸ਼ਹਿਰ ਦੀ ਸਭ ਤੋਂ ਵੱਡੀ ਚਰਚ ਆ, ਬਹੁਤ ਵੱਡੀ ਆ ਇਹ। ਨਾਰਦਰਨ ਆਇਰਲੈਂਡ ਵਿੱਚ ਘੱਟ ਪੈਸਿਆਂ ਵਿੱਚ ਘਰ ਮਿਲ ਜਾਂਦਾ ਹੈ ਤੇ ਇੱਥੇ ਪਾਣੀ ਦਾ ਬਿੱਲ ਵੀ ਫ੍ਰੀ ਆ, ਪਾਣੀ ਦਾ ਕੋਈ ਬਿੱਲ ਨਹੀਂ ਆਉਂਦਾ। ਤੇ ਦੇਖਿਆ ਜਾਵੇ ਆਲ ਟੂਗੇਦਰ ਤੁਸੀਂ 600-700 ਵਿੱਚ ਪੂਰਾ ਘਰ ਲੈ ਸਕਦੇ ਆ। ਜ਼ਿਆਦਾ ਕਰਾਊਡਡ ਏਰੀਆ ਨਹੀਂ ਹੈਗਾ ਇਹ, ਬਾਰਡਰ ਏਰੀਆ ਲੱਗਦਾ ਕਰਕੇ ਇੱਥੇ ਜ਼ਿਆਦਾ ਲੋਕ ਆਉਣਾ ਵੀ ਪਸੰਦ ਨਹੀਂ ਕਰਦੇ, ਖਾਸ ਕਰਕੇ ਆਪਣੇ ਇੰਡੀਅਨ। ਲੇਕਿਨ ਆਲ ਟੂਗੇਦਰ ਦੇਖਿਆ ਜਾਵੇ ਐਕਸਪੈਂਸ ਬਹੁਤ ਘੱਟ ਆ ਇੱਥੇ ਦੇ, ਜ਼ਿਆਦਾ ਰਸ਼ ਨਹੀਂ ਹੈਗਾ। ਬਾਕੀ ਜੇ ਕਿਸੇ ਨੇ ਇਨਫੋਰਮੇਸ਼ਨ ਲੈਣੀ ਹੋਈ ਤਾਂ ਕਮੈਂਟ ਕਰਕੇ ਪੁੱਛ ਲਿਓ। ਇੰਗਲੈਂਡ ਨਾਲੋਂ ਬਹੁਤ ਸਸਤਾ ਆ ਇਹ ਸ਼ਹਿਰ। ਇੱਥੇ ਇਕੱਲਾ ਬੰਦਾ ਕੰਮ ਕਰਕੇ ਵੀ ਖਾ ਸਕਦਾ ਆ, ਘਰ ਦੇ ਕਿਰਾਏ ਰੈਂਟ ਤੋਰ ਸਕਦਾ ਆ, ਵਧੀਆ ਰਹਿ ਸਕਦਾ ਹੈ। ਮਤਲਬ ਕਹਿਣ ਦਾ ਮਤਲਬ ਵੀ ਸਰਵਾਈਵ ਕਰ ਸਕਦਾ ਹੈ ਇੱਥੇ ਬੰਦਾ ਇੰਗਲੈਂਡ ਨਾਲੋਂ। ਹਾਂ, ਇੱਕ ਗੱਲ ਹੋਰ ਮਿੱਤਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। Thank you.